ਤੇ ਉਧਰ ਨਗਰ ਕੀਰਤਨ ਆਈ ਜਾਂਦਾ ਤੇ ਇੱਧਰ ਆ ਆ ਗੰਦ ਪਾਈ ਜਾਂਦੇ ਆ। ਉਧਰ ਬਾਬਾ ਜਾਂਦਾ, ਸ਼ਰਮ ਲਾਓ ਤੁਸੀਂ। ਚੱਲ ਕੋਈ ਗੱਲ ਨਹੀਂ, ਆ ਸੰਗਤਾਂ ਸਾਰੀਆਂ
ਬਲੌਗਰ ਤਾਂ ਹੋ ਕੇ ਕੱਦ ਛੋਟਾ ਮਾੜਾ ਆ।
ਤਾਂ ਹੀ ਕਹਿੰਦਾ ਮੈਂ ਬਾਹਲਾ ਉੱਚਾ ਹੋ ਨਹੀਂ ਸਕਦੇ ਨਾ ਆਪਾਂ। ਦੋਸਤੋ, ਕੀ ਹਾਲ ਚਾਲ ਹੈ? ਤੇ ਆਪਾਂ ਵੀ ਨਾ ਸਵੇਰੇ ਸਵੇਰੇ ਚ ਅੱਜ ਹੈਗਾ ਨਗਰ ਕੀਰਤਨ ਤੇ ਮੌਸਮ ਵੀ ਠੰਡਾ ਹੈਗਾ ਤੇ ਵਿਜ਼ੀਬਿਲਟੀ ਪੂਰੀ ਹੈਗੀ। ਤੇ ਸ਼ੁਰੂ ਕਰਦੇ ਆਪਾਂ ਅੱਜ ਦਾ ਵਲੌਗ। ਸੇਵਾ ਭਾਵਨਾ ਨਾਲ ਲੱਗੇ ਹੋਏ ਹੈਗੇ ਪੂਰੇ। ਨਾਮ ਕਿਸੇ ਦਾ ਹਰਸਿਮਰਨ ਹੈ ਕਿ ਸਿਮਰਤ ਸਿੰਮੂ ਹੈ? ਹਰਸਿਮਰਨ ਸਿੰਘ ਨਾਮ ਇੱਕ ਤਾਂ ਬੜਾ ਲੰਮਾ ਚੌੜਾ ਹੈ। ਤੇ ਆ ਸਾਡੀ ਆ ਗਈ ਪੀਤੂ। ਇਹਨਾਂ ਨੇ ਵਿੱਚ ਜਵਾਕਾਂ ਨੇ ਸਾਰੀ ਗਲੀ ਕਰਤੀ ਆਪਣੀ ਸਾਫ਼ ਪੂਰੀ। ਕੱਲ ਵੀ ਲੱਗ ਰਹੇ ਆ ਨਾ ਤੁਸੀਂ? ਤੇ ਆਪ ਆਵੇ ਸਾਰੀ ਗਲੀ ਜਵਾਕਾਂ ਨੇ ਪੂਰੀ ਸਾਫ਼ ਕੀਤੀ ਹੈ।
ਹਾਂ, ਬੇਬੇ ਜੈਲੋ, ਹਾਂ, ਬੇਬੇ ਜੈਲੋ ਆ ਗਈ।
ਤੇ ਆ ਬੇਬੇ ਆ ਗਈ ਹੈ ਨਾ, ਬੇਬੇ ਜੈਲੋ ਆ ਗਈ, ਵੇਖ ਖੁਸ਼ ਹੋ ਜਾਂਦੀ ਬੇਬੇ।
ਹਾਂ, ਵੇਖ ਵੇਖ। ਤੂੰ ਜਿਵੇਂ
ਹਾਂ, ਤੇ ਸਾਡੀ ਨੈਂਸੀ ਬਾਈ ਕੁੜਤਾ ਪਾਈ ਫਿਰਦੀ ਹੈ ਤੇ ਮੰਮੀ ਉੱਧਰ ਤੁਰੀ ਫਿਰਦੀ ਹੈ ਨਾ। ਹੋਰ ਸੁਣਾ ਬੇਬੇ, ਜਾਏ ਗੁਰਦੁਆਰੇ?
ਹਾਂ, ਨਹੀਂ ਗਈ ਅੱਜ, ਜਾਨੀ ਹੈ ਪੁੱਤ, ਹੁਣ ਜਾਊਂਗੀ।
ਕਿਉਂ?
ਫਿਰ ਹੁਣ ਨਗਰ ਕੀਰਤਨ ਹੋਊਗਾ, ਫਿਰ ਫਿਰ ਮੁੜ ਕੇ ਆਉਂਗੀ।
ਇਹ ਵੀ ਗੱਲ ਤੇਰੀ ਸਿਆਣੀ ਹੈ ਨਾ।
ਹਾਂ, ਨਹਾ ਨੂੰ ਲਈ ਤੇ ਮੱਥਾ ਟੇਕ ਕੇ ਨਾ ਤੇ ਫਿਰ ਉਹਨਾਂ ਦੇ ਨਾਲ ਹੀ ਵਗ ਜੂੰਗੀ।
ਹਾਂ ਠੀਕ ਹੈ, ਟਰਾਲੀ ਦੇ ਨਾਲ ਹੀ ਬਹਿ ਜਾਏਂਗੀ।
ਹੋਰ।
ਓਕੇ ਚਲੋ। ਤਾਂ ਦੀ ਪੰਡ ਹੈ ਹਨਾ। ਵੈਬਤੀ ਹੈ ਨਾ ਤੂੰ? ਤੂੰ ਦੱਸ ਪੂਰਾ ਵੈਬਤੀ ਨੇ?
ਪੂਰਾ ਫੁੱਲ ਵੈਤੀ ਹੈ ਤਾਂ।
ਇਹ ਵੈਬਤਾਂ ਦੀ ਪ੍ਰਾਂਤ ਆ ਪੂਰੀ।
ਕਰਾਂ ਮੈਂ ਗੇਮ
ਰੇਸ ਨਾ ਕਰੀ, ਅੱਗੇ ਭੱਜ ਜੂਗਾ ਫਿਰ ਇਹ, ਤੈਨੂੰ ਲੈ ਕੇ ਟੱਪ ਜੂ।
ਇਹ ਤਾਂ ਕੱਲ ਅੱਗ 'ਚ ਪੈਰ ਮਾਰੇ, ਕਦੇ ਕੁਛ ਕਰੇ, ਲੱਛਣ ਵਾਲੇ ਕਰਦਾ।
ਅੱਛਾ, ਬਾਹਲੀ ਐਕਟਿੰਗ ਕਰਦਾ ਤੂੰ।
ਅੱਛਾ।
ਤੜਕੇ ਤੜਕੇ ਚਿਪਸ ਕਿੱਥੋਂ ਲੈ ਕੇ ਆਇਆ?
ਵੱਡੀ ਕੰਧ।
ਵੱਡੀ ਦੁਕਾਨ ਤੋਂ। ਵੇਖ, ਵੱਡੀ ਦੁਕਾਨ ਤੋਂ ਲੈ ਕੇ ਆਇਆ, ਬਹੁਤ ਉਹ ਹੈ। ਤੇ ਆ ਸਾਡੀ ਸਟਾਈਲੋ
ਅਜੇ ਤਾਂ ਨਾ ਉਹ ਕਰ।
ਹੋਰ ਕਿਸੇ ਦਾ ਬਣਾ ਲਿਆ ਜਾਂ ਬਲੌਗ ਅੱਜ ਨਗਰ ਕੀਰਤਨ ਤੇ ਬਣਾ ਲਈ।
ਬਣ ਗਿਆ। ਚੱਲ ਅੱਗੇ ਮੋਟਰਸਾਈਕਲ ਗਰਮ ਹੋ ਗਿਆ, ਹੌਲੀ ਤੋਂ ਚੱਲਦੇ ਆਪਾਂ।
ਹੋਲੀ ਹੋਲੀ ਤੋਂ ਅਸੀਂ ਰੰਗ ਪਾ ਦਾਂਗੇ ਤੇਰੇ ਬੋਲਾਂਗੇ।
ਹੂੰ, ਤੇ ਆਪਾਂ ਚੱਲਦੇ ਡੱਬ ਵਾਲੀ ਨੂੰ। ਅੱਜ ਹੈਗਾ ਨਗਰ ਕੀਰਤਨ ਤੇ ਬੱਚੇ ਲੱਗੇ ਪਏ ਸਾਫ ਸਫਾਈ ਤੇ। ਆ ਵੇਖੋ ਸਾਰੇ ਲੱਗੇ ਪਏ ਨਾ। ਆ ਵੇਖ, ਸ਼ਾਬਾਸ਼ ਬੱਚੇ ਸ਼ਾਬਾਸ਼। ਇਹ ਕਿੰਨੇ ਨੰਨੇ ਮੁੰਨੇ ਲੱਗੇ ਪਏ ਅੱਜ ਵੀ ਨਗਰ ਕੀਰਤਨ ਇੱਧਰ ਨਾ ਆਊਗਾ। ਸਾਹ ਉਹ ਉੱਥੇ ਅੱਗੇ ਵੀ ਲੱਗੇ ਪਏ ਆ, ਉਧਰ ਤਾਂ ਵੱਡੇ ਲੱਗੇ ਪਏ ਆ। ਆਹ ਸਾਫ ਸਫਾਈ ਹੋ ਗਈ ਸੜਕ ਦੀ। ਆਪਾਂ ਚੱਲਦੇ ਡੱਬ ਵਾਲੀ ਨੂੰ। ਤੇ ਅਸੀਂ ਆ ਗਏ ਡੱਬ ਵਾਲੀ ਨੂੰ ਜਾ ਕੇ। ਆ ਗਿਆ ਪਰਮ ਸਿੰਘ ਤੇ ਆ ਸਾਡੀ ਜਨਤਾ ਬੈਠੀ ਹੈ। ਤੇ ਆ ਸਾਡਾ ਕਾਰਤਿਕ ਵੀ ਟੇਢਾ ਟੇਢਾ ਦੇਖੀ ਜਾਂਦਾ ਮੈਨੂੰ।
ਨਾ ਦੇ ਦੇ ਵੀ ਹੈ ਮਹਾ ਆਪਦੇ ਕੋਲੋਂ ਲਾ ਦਾਂਗੇ ਆਪਾਂ।
ਹਾਂ
ਪੁੰਨ ਖਾਤੀ ਹੈ ਪੁੱਤ, ਕੋਈ ਦੇਣਾ ਵਾਹਿਗੁਰੂ।
ਕਾਰਤਿਕ, ਇਹ ਤੂੰ ਕਿਵੇਂ ਲੱਭੜਾ ਬੈਠਾ ਓਏ?
ਪੁੱਛੀ ਨਾ ਭਾਈ, ਹੁਣੇ ਹੀ ਛੱਡਿਆ ਹਜੇ ਹੁਣ।
ਲੱਛਣ ਕਰਦਾ ਰਹੇ, ਆਪਾਂ ਕਿਹੜਾ ਵੀ ਆਪਦੇ ਘਰੇ ਖਾਣੇ ਆ।
ਚੱਲ ਕੋਈ ਨੀ, ਛੱਡ ਦੇ ਗੱਲ ਨੂੰ, ਜਾਣ ਦੇ ਗੁੱਸੇ ਨੂੰ। ਆ ਵੇਖਾ ਸਾਡੀ ਪ੍ਰਿਆ ਤੇ ਤਾਈ ਆ ਪਰਮਾ ਸਿੰਘ।
ਠੀਕ ਆ, ਠੀਕ ਆ, ਆਪਦੇ ਘਰੇ ਜਿੱਥੇ ਆ ਪੰਜ ਸੌ ਤੇ ਹਜ਼ਾਰ ਲੱਗ।
ਤੇ ਆਪਾਂ ਬਾਈਕ ਆ ਗਿਆ ਆਪਾਂ ਡੱਬ ਵਾਲੀਓ।
ਕੋਈ ਡਰ ਨਹੀਂ।
ਠੀਕ ਹੈ, ਚਲੋ ਗਲੀ ਕਰਤੀ ਸਾਫ਼। ਤੇ ਇੱਧਰ ਆ ਗਏ, ਕੰਮੂ ਲੱਗੀ ਵੀ ਹੈ ਸਾਡੀ ਪੱਥਰ ਫੁੱਲ ਬਣਾਉਣ ਸਟੱਡੀ ਸਟੈਲੋ। ਇੱਧਰ ਸ਼ੀਸ਼ਾ ਕਲੀ ਚੱਕੀ ਖੜੀ ਹੈ। ਉਹ ਸਾਡਾ ਕਾਰਤਿਕ ਵਿਚਾਰਾ ਕੰਬਲ ਦੇ ਵਿੱਚ ਬੈਠਾ ਹੈ। ਤੇ ਆ ਪ੍ਰੀਤ ਲੱਗੀ ਵੀ ਹੈ ਆ। ਹਾਂ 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 ਤੇ ਆ ਸਾਡਾ ਫਤਿਹ ਵੀ ਸੇਵਾ 'ਚ ਲੱਗਿਆ ਹੋਇਆ ਹੈ। ਤੇ ਉਹ ਸਾਡੀ ਮੋਟੋ ਹੈ, ਉਹ ਵੀ ਸੇਵਾ 'ਚ ਲੱਗੀ ਵੀ ਹੈ। ਇਹ ਕੀ ਲਿਖਦੀ ਹੈ? ਜੀ ਆਇਆਂ ਨੂੰ, ਇਹ ਵੀ ਲਿਖੀ ਜਾਂਦੀ ਹੈ। ਨੂਣ ਨੂਣ ਨਹੀਂ, ਊਂ ਲਿਖਣਾ ਹੈ। ਤੇ ਗਾਇਜ਼ ਜੇ ਦੇਖੋ, ਜੇ ਹੈ ਆਰ ਰਾਜਕੁਮਾਰ, ਨਹੀਂ ਨਹੀਂ ਕਾਕਾ, ਤੇ ਜੇ ਹੈ ਸੁਲਤਾਨ ਭਾਈ, यहाँ पे ਸਾਈਕਲ पे ਆ ਰਹੇ हैं। ਤੇ ਬਰਲਾਜ ਸਿੰਘ ਲੱਗਿਆ ਪਿਆ ਝਾੜੂ ਦੀ ਸੇਵਾ ਲਾਉਣ, ਤੇ ਮੈਂ ਲੱਗਿਆ ਪਿਆ ਬਲੌਗ ਦੀ ਸੇਵਾ ਲਾਉਣ। ਚਲੋ ਇੱਧਰ ਲੱਗੇ ਪਏ ਆ ਕੰਮ ਬਾਜੀ। ਚਲੋ ਤੇ ਇੱਧਰ ਸਾਡਾ ਕਾਰਤਿਕ ਵੀ ਖੜਾ ਹੈ ਨਾ ਵੀ ਕਾਰਤਿਕ ਓਏ ਹਾਂ।
ਅੱਜ ਸਾਡੇ ਨਗਰ ਕੀਰਤਨ।
ਤੇ ਅੱਜ ਹੈਗਾ ਨਗਰ ਕੀਰਤਨ, ਨਗਰ ਕੀਰਤਨ ਦੇ ਵਾਸਤੇ ਲੱਗੇ ਹੋਏ ਸੇਵਾ ਤੇ। ਆਹ ਵੇਖ
ਸੇਵਾਦਾਰ ਲੱਗੇ ਹੋਏ ਆ।
ਸੇਵਾਦਾਰ। ਹਾਂ, ਆ ਸਾਡੀ ਸਟਾਈਲੋ ਲੱਗੀ ਪਈ ਕਲੀ ਪਾਉਣ।
ਮੇਰਾ ਫੁੱਲ ਵੇਖ।
ਉਹ ਉਹਨਾਂ ਨੇ ਮੋੜਾ
ਤੇ ਇਹਨੇ ਬੱਚਾ ਪਾਰਟੀ ਸਭ ਸੇਵਾ ਲੱਗੇ ਹੋਏ ਆ।
ਇਹਨਾਂ ਨੇ ਨੇੜੇ ਬਣਾਤਾ।
ਚਲੋ ਆਪਾਂ ਅੱਗੇ ਦੇਖਣਾ ਕੀ ਕਰਦੇ ਆ, ਕੀ ਕਰੀ ਜਾਂਦੇ ਆ।
Hi guys.
ਹਾਂ, ਤੁਸੀਂ ਆ ਗਏ ਸਕੂਲੋਂ?
ਹੋਰ ਹੋਰ
ਸੋਨੂੰ ਛੁੱਟੀਆਂ? ਅੱਛਾ, ਇਹਨਾਂ ਨੂੰ ਵੀ ਛੁੱਟੀਆਂ।
ਪੀਤੂ ਅੱਜ ਮੈਂ ਮੈਂ ਬਣਾਇਆ ਪੁੱਤ।
ਤੇ ਇਧਰ ਆ ਦੋਨੇ ਜਾਣੇ ਲੱਗੇ ਪਏ ਆ, ਇਹ ਅਲੱਗ ਸੇਵਾ ਤੇ ਲੱਗੇ ਪਏ ਆ। ਤੇ ਆਪਣਾ ਬਾਈਕ, ਹਾਂ ਆ ਵੇਖਾ ਸਾਈਡ ਸਾਈਡ ਤੇ ਉਹ ਫੁੱਲ ਬਣਾਉਣਾ, ਤੂੰ ਸਾਈਡ ਤੇ ਡੋਲੀ ਹੈ ਨਾ। ਹਾਂ ਚਲੋ ਜੀ, ਕਿ ਦੇਖ ਕੇ ਨਗਰ ਕੀਰਤਨ ਕਿੱਥੇ ਜੇ ਹੈ। ਤੇ ਆ ਵੇਖ ਬੱਚੇ ਨੇ ਇੱਧਰ ਵੀ ਬਣਾਏ ਹੋਏ ਆ ਫੁੱਲ, ਕਲਰ ਭਰੇ ਹੋਏ ਆ। ਹਜੇ ਬਾਬਾ ਇੱਧਰ ਦੇ ਹੋਣਾ, ਆਪਾਂ ਪਹਿਲਾਂ ਇੱਧਰ ਹੀ ਟੱਪੇ ਨੇ। ਫੁੱਲਾਂ ਤੋਂ ਬਚਾ ਕੇ ਉੱਤੇ ਨਹੀਂ ਜਾਣਾ ਚਾਹੀਦਾ। ਚਲੋ ਅੱਗੇ ਅੱਗੇ ਉਹਨਾਂ ਲਾ ਰੱਖੇ ਕੁੜੀਆਂ ਨੇ ਚਾਫੇ। ਫਿਰ ਤੁਹਾਨੂੰ ਪਹਿਲਾਂ ਵੀ ਦਿਖਾਏ ਸੀ ਫੁੱਲ ਬੂਟੇ ਪਹਿਲਾਂ ਲਾ ਰੱਖੇ ਇਹਨਾਂ ਨੇ ਪੂਰੇ। ਹੁਣ ਆਪਾਂ ਇਹਨਾਂ ਦੀ ਜੇ ਲੰਘੀ ਕਿੱਧਰ ਦੀ ਇਹ ਦੇਖਦੇ ਹਾਂ। ਹਾਂ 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 ਕੰਡੇ ਉੱਤੋਂ ਦੀ ਚੱਲਦੇ ਹਾਂ ਫਿਰ ਆਪਾਂ। ਆਪਾਂ ਕਰਦਾ ਮੋਟਰਸਾਈਕਲ ਕੰਡੇ ਉੱਤੋਂ ਦੀ। ਤੇ ਅੱਗੇ ਲਾ ਰੱਖੇ ਇਹਨਾਂ ਨੇ ਗੁਬਾਰੇ। ਆਹ ਬੱਚਾ ਪਾਰਟੀ ਕਿੰਨੀ ਖੜੀ ਇੱਥੇ ਆ, ਬੁਲਬੁਲੇ ਗੁਬਾਰਾ ਲੱਗੇ ਹੋਏ ਆਵੇਗਾ, ਹੈਲੋ ਹੈਲੋ ਕਰੀ ਜਾਂਦੀ ਹੈ। ਹਾਂ ਤੇ ਚਲੋ ਜੀ, ਹਜੇ ਕੱਚਾ ਰਫ ਬਣਾਇਆ ਹੋਇਆ। ਆਪਾਂ ਚੱਲਦੇ ਅੱਗੇ ਦੇਖ ਕੇ ਨਾ ਨਗਰ ਕੀਰਤਨ ਕਿੱਥੇ ਜੇ ਹੈ। ਅੱਜ ਕਿਵੇਂ ਰੱਸੇ ਨਾਲ ਬੰਨ ਰੱਖਿਆ ਹੈਗਾ, ਫੇਰ ਰੱਸੇ ਕੇ ਬੰਨ ਰੱਖਿਆ ਜੇ। ਤੋ ਸਾਡੀ ਬੱਲਬੂ ਇੱਧਰ ਸਾਡੀ ਗਾਚ ਨਹੀਂ ਲੱਗੀ ਪਈ ਹੈ ਤੜਕ ਤੜਕੇ ਬਰਤਨ ਸਾਫ਼ ਕਰਨ। ਸ਼ਾਬਾਸ਼, ਲੱਗੇ ਰਹੋ। ਸਾਢੇ ਬਾਰਾਂ ਹੋਇਆ ਜੀ। ਤੇ ਆਹ ਸਾਡੀ ਕਿਰਪੀ, ਇਹ ਸਾਡੀ ਕਿਰਪੀ ਹੈ। ਇੱਕ ਆ ਇਹ ਕਿੱਥੋਂ ਆਇਆ ਸੀਗਾ? ਮੈਨੂੰ ਲੱਗਦਾ ਇਹਨਾਂ ਨੇ ਕੁੱਤਾ ਇੱਕ ਹੋਰ ਰੱਖ ਲਿਆ। ਨਿੱਕੀ ਜੀ ਹੈ, ਦੇਖਿਆ ਸਹੀ। ਓਹੋ, ਕਿੱਥੇ ਵਾੜ ਰੱਖੀ ਹੈ। ਹੋਰ ਥੱਲੇ ਨੇ ਕੁੱਤੀ ਇੱਕ ਨਵੀਂ ਲਿਆਂਦੀ। ਅਗਲੇ ਨੂੰ ਰੋਟੀਆਂ ਨਹੀਂ ਪੈਂਦੀਆਂ, ਨਵੇਂ ਕੁੱਤੇ ਲਿਆਂਦੇ। ਚਲੋ ਸਾਡੇ ਵਾਲਿਆਂ ਨੇ ਉੱਥੇ ਬਣਾ ਕੇ ਡਿਜ਼ਾਈਨ ਗਲੀ ਦੇ ਤੇ ਇੱਥੇ ਆਹ ਫੁੱਲ ਬਣਾ ਰੱਖਿਆ, ਤੁਹਾਨੂੰ ਦਿਖਾਉਣਾ ਸਾਰਾ। ਇੱਕ ਆਹ ਫੁੱਲ ਬਣਾਤਾ ਕਲੀ ਪਾ ਕੇ ਵਿੱਚ, ਮੈਨੂੰ ਲੱਗਦਾ ਹਲਦੀ ਸਿੱਟਤੀ ਇਹਨਾਂ ਨੇ। ਤੇ ਇੱਕ ਫੁੱਲ ਆਹ ਬਣਾਤਾ। ਆਹ ਦੇਖੋ, ਆਹ ਵੀ ਘੈਂਟ ਬਣਾਇਆ। ਆਹ ਤਾਂ ਪਤਾ ਨਹੀਂ ਕਿਹੜੇ ਤਰੀਕੇ ਦਾ ਫੁੱਲ ਬਣਾਇਆ, ਇਹ ਨਵੇਂ ਡਿਜ਼ਾਈਨ ਦਾ ਫੁੱਲ ਹੈ। ਚੱਲ ਕੋਈ ਗੱਲ ਨਹੀਂ। ਦੋ ਫੁੱਲ ਹੋ ਗਏ, ਇੱਕ ਉਹ ਹੋ ਗਿਆ, ਇੱਕ ਆਹ ਹੋ ਗਿਆ, ਇੱਕ ਉਹ ਜਮਾ ਸਟਾਰਟਿੰਗ ਦਾ ਜਿੱਥੇ ਆਪਣਾ ਬਾਈਕ ਖੜਾ। ਇੱਕ ਫੁੱਲ ਆਪਣਾ ਆ ਰਿਹਾ, ਆਹ ਬਣਾ ਰੱਖਿਆ ਇੱਕ ਫੁੱਲ। ਦੱਸੋ ਸੋਹਣਾ ਲੱਗਿਆ ਕਿ ਨਹੀਂ ਲੱਗਿਆ, ਤੇ ਕਮੈਂਟ ਕਰਕੇ ਦੱਸਣਾ ਜ਼ਰੂਰ ਬਈ ਵੀ ਕਿਵੇਂ ਲੱਗੇ ਸਾਡੇ ਫੁੱਲ ਫਲ ਫੁੱਲ ਬੂਟੇ ਆ। ਆਹ ਪਤਾ ਨਹੀਂ ਕਿਹੜਾ ਡਿਜ਼ਾਈਨ ਹੈ। ਤੇ ਇੱਥੇ ਆ ਕੇ ਲਿਖਤਾ ਆਪਾਂ ਸਾਰਾ welcome, ਸੋਹਣਾ ਲਿਖਿਆ ਹੋਇਆ ਹੈਗਾ। ਤੇ ਆ ਸਾਡੀ ਇੱਥੇ ਲਾਤੇ ਸੀ ਗੁਬਾਰੇ, ਹਲਕੇ ਹਲਕੇ ਖੰਭੇ ਤੇ ਵੀ ਲਾਤੇ, ਇੱਥੇ ਵੀ ਲਾਤੇ। ਠੀਕ ਹੈ ਜੀ। ਤੇ ਇੱਧਰ ਸੇਵਾਦਾਰ ਕਰਾਂ ਦੇ ਸੇਵਾ ਦਾ ਤਿਆਰੀ ਕਰਕੇ ਰੱਖਦੇ ਆ ਵੀ ਘੱਟ ਟਾਈਮ ਲੱਗੇ।
ਚੱਕ ਦੇ ਉਧਰ ਯਾਰ।
ਪੂਜੇ ਬਦਾਨਾ ਪਾਤਾ, ਉਧਰ ਬਾਈ ਬੈਠਾ, ਇੱਧਰ ਤਾਈ ਤੇ ਆਹ ਸ਼ੰਭੂ ਕਹਿਣ ਲੱਗਿਆ ਪਿਆ ਪਰਮਾ ਸਿੰਘ ਤੇ ਸਾਡੀ ਪ੍ਰੀਤ, ਇਹ ਸਾਰੇ ਕਰੀ ਜਾਂਦੇ ਆ ਤਿਆਰੀਆਂ। ਠੀਕ ਹੈ, ਇੱਧਰ ਵੀ ਲੱਗੇ ਹੋਏ ਤਿਆਰੀਆਂ ਕਰਨ। ਹੋਣਾ ਕੀ ਹੈ? ਹਾਂ, ਤੇ ਰੋ ਇਹ ਹਲਵਾ ਵਾਲਾ ਹੈ, ਇਹ ਵੈਬਤਾਂ ਦੀ ਬੰਡ ਹੈ। ਹਾਂ, ਇਹਨਾਂ ਨੇ ਟਾਈਮ ਨਹੀਂ ਲਗਾਉਣਾ, ਇਹਨਾਂ ਸ਼ਰਾਰਤਾਂ ਕਰਨੀਆਂ ਹੈ। ਆਹ ਵੇਖ ਲਓ ਲੈ, ਓਏ ਲੜਦੇ ਕਿ ਮਾਰਦੇ ਕਿਉਂ ਇੱਕ ਦੂਜੇ ਦੇ
ਆਹੋ, ਇੱਕ ਦੂਜੇ ਨੂੰ ਟੱਕਰ ਮਾਰੀ।
ਟੱਕਰ? ਓਏ ਫਤਿਹ, ਤੈਨੂੰ ਮੈਂ ਕਿੰਨੇ ਵਾਰੀ ਆਖਿਆ ਤੈਨੂੰ ਮੈਂ ਛੱਤਰ ਮਾਰੂੰਗਾ,
ਮੈਂ ਤੇਰਾ ਬੈਲ ਬੈਲ ਬਾਲਾ ਸ਼ਰਾਰਤੀ ਆਇਆ ਪਾ ਚਾਚਾ।
ਮੈਂ ਕੰਨ ਤੇ ਮਾਰੂੰਗਾ। ਇਹ ਅੱਗੇ ਮੇਰੇ ਤੋਂ ਕੁੱਟ ਖਾ ਕੇ ਡੱਗ ਪਹਿਲਾਂ ਵੀ।
ਚਾਚੂ ਹੋਰ ਮਾਰ ਚਾਚਾ ਦੇ।
ਆ ਹੋਰ ਪੈਣਗੇ ਤੇਰੇ ਹੁਣ ਇਹਦੇ ਬਾਅਦ,
ਹੁਣ ਤੇਰੇ ਪਾਉਂਗੇ ਵੱਡਾ ਤੂੰ ਵੀਡੀਓ ਬਣਾਉਣਾ
ਤੇਰੇ ਪੈਣਗੇ, ਵੇਖੀ ਜਾਈਂ। ਹਾਂ, ਤੇਰੀ ਮੈਂ ਵੀਡੀਓ ਬਣਾ ਕੇ ਕੁੱਟੂ ਨਾਲ, ਤੈਨੂੰ ਦੱਸਤਾ ਮੈਂ।
ਤੇਰੇ ਮੈਂ ਮੈਂ ਸਿੱਧੀ ਇੱਕ ਇੱਕ ਚੁੱਪ ਕਰ ਘੁੰਮਦੀ।
ਹੂੰ
ਤੂੰ ਸ਼ਰਾਰਤੀ ਬੜਾ ਹੋਇਆ ਪਿਆ।
ਤੇ ਲੱਗੇ ਪਿਆ ਹਜਾ ਉਹ ਨਗਰ ਕੀਰਤਨ ਪਾਉਣ ਲੱਗਾ। ਇੱਧਰ ਗੁਬਾਰੇ ਉਹਦੇ ਤੈਨੂੰ ਉਹ ਧਰਤੀ, ਉਹ ਧਰਤੀ ਸੱਟ ਸੱਟ ਸਵਾਰ ਕੇ, ਸਵਾਰ ਕੇ ਸੱਟ ਦੇ।
ਮੇਰੇ ਮਾਰਦੀ ਆ ਇੱਥੇ ਮਾਰ ਬੇਕਾਰ ਜਾ।
ਐਡੀ ਸਾਰੀ ਕੁੜੀ ਹੈ ਤੇ ਤੂੰ ਕੁੱਟਦਾ ਤਾਂ ਗੱਲ ਕੀ ਆ?
ਮੇਰੇ ਮਾਰਦੀ ਆ ਤੇ ਮੈਂ ਸੱਟ ਦਾ ਮਾਰ ਬੇਕਾਰ ਜਾ।
ਆ ਧਰ। ਇਧਰ ਗਲੀ ਸਾਫ਼ ਹੈ, ਇੱਧਰ ਵੀ ਕਰਤੀ। ਤੇ ਆਪਾਂ ਹੁਣ ਆਪਣਾ ਬਾਈਕ ਲੈ ਕੇ ਆਉਣਾ, ਫਿਰ ਆਊਗਾ ਨਗਰ ਕੀਰਤਨ, ਉਹਦੇ ਬਣਾਵਾਂਗੇ ਵੀਡੀਓ ਜੀ। ਆਹ ਸਾਡੀ ਤਿਆਰੀ, ਸਾਡੇ ਸਾਰੇ ਇਕੱਠੇ ਜਿਹੜੇ ਆ ਉਧਰ ਸਾਰੇ ਇਕੱਠੇ ਹੋ ਖੜੇ ਤਾਂ ਸਾਡਾ ਬਰਲਾਲ ਸਿੰਘ ਤੇ ਇੱਧਰ ਸੰਗਤ ਆਈ ਜਾਂਦੀਆਂ ਹੈਗੀਆਂ। ਨਗਰ ਕੀਰਤਨ ਆਊਗਾ ਇੱਧਰੋਂ ਦੂਜੀ ਸਾਈਡ ਤੋਂ।
ਆ ਜਾਓ ਤੁਸੀਂ ਗਾਂਹ ਆ ਜਾਓ ਕੱਪ ਤੇ ਆ।
ਚਲੋ ਜੀ, ਅੱਜ ਦਾ ਵਲੌਗ ਬਣਨਾ ਚਾਹੀਦਾ ਨਾ। ਤੇ ਬਾਬਾ ਉਹ ਇਕੱਠੇ ਤੁਰੇ ਫਿਰਦੇ ਆ, ਵਾਧੂ ਆਈ ਜਾਂਦੇ ਇੱਧਰੋਂ। ਆ ਲਓ, ਆਹ ਸਾਡੀਆਂ ਸੰਗਤਾਂ ਹੋਰ ਵੀ ਆ ਗਈਆਂ, ਵੇਖੋ, ਇੱਕ ਦੋ ਤਿੰਨ ਚਾਰ, ਇਹਨਾਂ ਦੇ ਇਹ ਸਾਰੇ ਆਪਣੇ ਉਹ ਆ ਸਬਸਕ੍ਰਾਈਬਰ ਵੀ ਹੈਗੇ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਉਧਰ ਨਗਰ ਕੀਰਤਨ ਆਈ ਜਾਂਦਾ ਤੇ ਇੱਧਰ ਆ ਆ ਗੰਦ ਪਾਈ ਜਾਂਦੇ ਆ। ਉਧਰ ਬਾਬਾ ਜਾਂਦਾ, ਸ਼ਰਮ ਲਾਓ ਤੁਸੀਂ।
ਅਸੀਂ ਗਾਂ
ਚੱਲ ਕੋਈ ਗੱਲ ਨਹੀਂ, ਆ ਸੰਗਤਾਂ ਸਾਰੀਆਂ
ਬਲੌਗਰ ਤਾਂ ਹੋ ਕੇ ਕੱਦ ਛੋਟਾ ਮਾੜਾ ਆ।
ਤਾਂ ਹੀ ਕਹਿੰਦਾ ਮੈਂ ਬਾਹਲਾ ਉੱਚਾ ਹੋ ਨਹੀਂ ਸਕਦੇ ਨਾ ਆਪਾਂ।
ਤੇ ਕਰਾਂ ਆ।
ਤਾਸ ਕਿਹਦੇ ਕੋਲੇ ਆ?
ਲਓ ਜੀ, ਨਗਰ ਕੀਰਤਨ ਆ ਗਿਆ ਬਾਬਾ ਜੀ। ਤੇ ਆ ਸੰਗਤਾਂ ਸਰ, ਜੈ ਬਾਬਾ ਜੀ। ਯਾ ਸਹੀ ਗੱਲ, ਸੰਗਤ ਸੁੱਖ ਸ਼ਾਂਤੀ ਵਧੀਆ ਹੋਣਗੀ। ਚਲੋ ਵਾਹਿਗੁਰੂ ਵਾਹਿਗੁਰੂ ਸਤਨਾਮ। ਓਏ ਚੱਪ ਚੱਪਲਾਂ ਸੀਗੀਆਂ ਸਾਰੇ।
ਕੱਦ ਛੋਟਾ ਮਾ ਕੰਧ ਤੇ ਖੜ ਜਾਂਦਾ।
ਸਤਨਾਮ ਬਾਬਾ ਜੀ। ਓ ਇੱਥੇ ਤੁਰੇ ਫਿਰਦੇ। ਹਾ ਹੋ ਨਾ ਬੋਲਣਾ ਕੀ ਹੈ ਕਿ ਨਗਰ ਕੀਰਤਨ ਆਇਆ ਤੇ ਮੱਥਾ ਟੇਕਿਆ ਤੇ ਸਾਰੇ ਸੇਵਾ ਲੱਗੀ ਜਾਂਦੀ ਹੈ ਤੇ ਪਿੱਛੇ ਲੈ ਕੇ ਅੱਗੇ ਜਾਈ ਜਾਂਦੇ ਆ। ਤੇ ਅੱਗੇ ਜਾਣਗੇ ਤਾਂ ਅੱਗੇ ਅੱਗੇ ਮੁੜ ਕੇ ਆਉਣਗੇ ਅੱਗੋਂ, ਕਿਉਂਕਿ ਅੱਗੇ ਆਪਣੀ ਜਗ੍ਹਾ ਘੱਟ ਹੈ। ਹਾਂ ਤੇ ਖਾ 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 ਖਾ।
ਜਵਾਕ ਤਾਂ ਖਾ ਲੈਂਦਾ, ਤੂੰ ਬਲੌਗ
ਚਲੋ ਇੱਥੇ ਆ ਕੇ ਨਗਰ ਕੀਰਤਨ ਗਿਆ, ਗੁਰੂ ਸਾਹਿਬ ਪਾਲਕੀ ਸਾਹਿਬ ਉੱਧਰ ਗਏ ਤੇ ਉਹ ਸੰਗਤ ਉੱਥੇ ਜਾ ਖੜ ਗਈ। ਹੁਣ ਉੱਥੇ ਰੁਕ ਗਏ ਇੱਕ ਵਾਰੀ ਤੇ ਇਸ ਤੋਂ ਬਾਅਦ ਉਹ ਅੱਗੇ ਜਾਣਾ ਢਾਣੀਆਂ 'ਚ, ਕਾਫੀ ਦੂਰ ਤੱਕ ਢਾਣੀਆਂ। ਆਪਾਂ ਵੀ ਚੱਲਦੇ ਹਾਂ ਮਗਰ। ਚਲੋ ਓਏ, ਅੱਜ ਸੀਗਾ ਆਪਣੇ ਪਿੰਡ ਨਗਰ ਕੀਰਤਨ ਸੀਗਾ। ਨਗਰ ਕੀਰਤਨ ਦੇਖ ਕੇ ਤੇ ਆਪਾਂ ਜਾ ਰਹੇ ਹਾਂ ਹੁਣ ਇੱਕ ਵਾਰੀ ਡੱਬਵਾਲੀ। ਚਲੋ ਬਾਈਕ ਹੈ ਤੇ ਮੌਸਮ ਠੰਡਾ ਠੰਡਾ ਹੈ, ਠੰਡ ਵੀ ਕਾਫੀ ਹੈ। ਓਹੋ, ਗਲਵਜ਼ ਘਰੇ ਭੁੱਲੇ। ਚੱਲ ਕੋਈ ਨਹੀਂ, ਆਪਾਂ ਚੱਲਦੇ ਡੱਬਵਾਲੀ ਨੂੰ।